ਜੋਇੰਟ ਰਿਪਲੇਸਮੈਂਟ ਲਈ ਗੋਡਿਆਂ ਦੇ ਬਦਲਣ ਦੀ ਲਈ ਜਿਹੜਾ ਪੇਸ਼ੈਂਟ ਨੂੰ ਸਲਾਹ ਦਿੱਤੀ ਗਈ ਉਹਨਾਂ ਵਾਸਤੇ ਇੱਕ ਫ੍ਰੀ ਮੈਡੀਕਲ ਕੈਂਪ ਕੀਤਾ ਜਾ ਰਿਹਾ ਹੈ ਜੀ ਦੇਖੀ ਜੀ ਕਿ ਡਾਕਟਰ ਸਾਹਿਬ ਨਾਲ ਸਾਡੀ ਉਹਨਾਂ ਦੀ ਸਲਾਹ ਹੋ ਸਕਦੀ ਹੈ ਉਹ ਤੋਂ ਬਾਅਦ ਕਿ ਕਿਸੇ ਪੇਸ਼ੈਂਟ ਨੂੰ ਐਕਸ-ਰੇ ਦੀ ਲੋੜ ਹੈ ਤਾਂ ਫ੍ਰੀ ਐਕਸ-ਰੇ ਵੀ ਹੋਏਗਾ ਫਿਜ਼ੀਓਥੈਰੇਪੀ ਦੀ ਜਿਹੜੇ ਪੇਸ਼ੈਂਟ ਨੂੰ ਲੋੜ ਹੈ ਉੱਥੇ ਵੀ ਉਹਨਾਂ ਦੀ ਵੀ ਸਲਾਹ ਦਿੱਤੀ ਜਾਏਗੀ ਉਹਨਾਂ ਨੂੰ ਟੈਕਨੀਕਸ ਦੱਸੀਆਂ ਜਾਣਗੀਆਂ ਐਕਸਰਸਾਈਜ਼ ਦੱਸੀਆਂ ਜਾਣਗੀਆਂ ਤਾਂ ਕਿ ਲੋਕ ਜਿਹੜੇ ਹੈਗੇ ਕਿ ਉਹ ਟਾਈਮਲੀ ਆਪਣੀ ਪ੍ਰੋਬਲਮ ਆਈਡੈਂਟੀਫਾਈ ਕਰ ਲੈ ਤੇ ਉਹਦਾ ਸਹੀ ਇਲਾਜ ਕਰਾਉਣ ਸਾਂਡੇ ਵਾਲਾ ਕੈਂਪ ਪੇਸ਼ ਵਰਕਿੰਗ ਡੇ ਚ ਨਹੀਂ ਆ ਸਕਦੇ ਜਾਂ ਕਰਦੇ ਹੈ ਕਿ ਅਸੀਂ ਵੱਡੇ ਹਸਪੀਟਲ ਦੇ ਵਿੱਚ ਐਡਵਾਈਸ ਲੈਣੀ ਸਾਨੂੰ ਮੁਸ਼ਕਲ ਲੱਗਦੀ ਹੈ ਉਹਨਾਂ ਪੇਸ਼ੈਂਟਸ ਦੀ ਰੱਖਿਆ ਹੈ ਜਿਨ੍ਹਾਂ ਨੂੰ ਥੋੜੇ ਦੀ ਜਾਂ ਆਰਥੋਪੈਡਿਕਸ ਜਾਂ ਜੁਆਇੰਟਸ ਦੀ ਕੋਈ ਇਸ਼ੂ ਹੈ ਤਾਂ ਕਿ ਉਹ ਆਨ ਔਰ ਆਪਣੀ ਪ੍ਰੋਬਲਮ ਆਪਣੇ ਐਕਸਰੇਸ ਔਰ ਆਪਣੇ ਜਿਹੜੀਆਂ ਵੀ ਕਨਫਿਊਜਨਸ ਹੈ ਆਪਣੀ ਪ੍ਰੋਬਲਮ ਨੂੰ ਲੈ ਕੇ ਅਸੀਂ ਉਹਨੂੰ ਕਲੀਅਰ ਕਰੀਏ ਅਗਰ ਉਹਨਾਂ ਨੂੰ ਜੁਆਇੰਟ ਰਿਪਲੇਸਮੈਂਟ ਸਰਜਰੀ ਦੀ ਜ਼ਰੂਰਤ ਹੈ ਤੇ ਉਹਨਾਂ ਨੂੰ ਐਡਵਾਈਸ ਕਰੀਏ ਉਹਨਾਂ ਨੂੰ ਸਮਝਾਈਏ ਕਿ ਜੇ ਦੀ ਜ਼ਰੂਰਤ ਹੈ ਔਰ ਉਹਨਾਂ ਨੂੰ ਕਰਵਾਉਣਾ ਚਾਹੀਦਾ ਤਾਂ ਕਿ ਟਾਈਮਲੀ ਐਡਵਾਈਸ ਨਾਲ ਉਹਨਾਂ ਨੂੰ ਫਾਇਦਾ ਹੋਏ। ਤੇ ਚਾਰਚਸ ਜੀ ਇਹ ਕਿ ਉਹ ਇਟ ਇਜ਼ ਅ ਫ੍ਰੀ ਕੈਂਪ ਜੀ ਐਸਲੀ ਸੰਡੇ ਨੂੰ ਰੱਖਿਆ ਹੈ। ਐਸਲੀ ਰੱਖਿਆ ਤਾਂ ਕਿ ਜਿਹੜਾ ਲੋਕ ਫ੍ਰੀ ਹੋਣ ਔਰ ਜਿਹੜੇ ਹਸਪੀਟਲ ਜਾਣ ਤੋਂ ਡਰਦੇ ਹਨ ਕਿ ਨਹੀਂ ਵੱਡੇ ਹਸਪੀਟਲ ਜਾਵਾਂਗੇ ਬਹੁਤ ਖਰਚਾ ਹੋਏਗਾ ਔਰ ਉਸ ਚੱਕਰ ਦੇ ਵਿੱਚ ਕਿ ਆਪਣਾ ਇਲਾਜ ਹੀ ਨਹੀਂ ਕਰਾ ਪਾਦੇ। ਸੋ ਇਹ ਇਟਸ ਅ ਫ੍ਰੀ ਕੈਂਪ। ਜੇ ਲੋਕਾਂ ਦੇ ਵਿੱਚ ਬਸ ਚੈੱਕ ਰ ਹੈ ਲਾਜਪੁਰ ਆਪਣੀ ਨਹੀਂ ਜੀ ਫ੍ਰੀ ਕੈਂਪ ਦਾ ਮਤਲਬ ਹੈਗਾ ਕਿ ਉਹ ਦਿਖਾਗੇ ਉਹਨੂੰ ਐਡਵਾਈਸ ਦਵਾਂਗੇ ਕੋਪੜੀ ਸਲਿੱਪ ਨਹੀਂ ਬਣੇਗੀ ਚਾਰਜੇਸ ਨਹੀਂ ਲੱਗਣਗੇ ਕੁਝ ਫੈਸਿਲਿਟੀਆਂ ਲਾਈਕ ਐਕਸ-ਰੇਜ਼ ਐਂਡ ਫਿਜ਼ੀਓਥੈਰੇਪੀ ਸੈਸ਼ਨ ਦੀ ਅਗਰ ਜ਼ਰੂਰਤ ਹੋਏਗੀ ਤਾਂ ਕਰਵਾ ਦਾਂਗੇ ਅਸੀਂ ਇਹ ਐ ਇਨਕਰੇਜ ਕਰਾਂਗੇ ਕਿ ਪੇਸ਼ੈਂਟ ਆਪਣਾ ਰਿਕਾਰਡ ਜਿਹੜਾ ਹੈ ਉਹ ਪੁਰਾਣਾ ਨਾਲ ਲੈ ਕੇ ਆਏ ਇਹਨਾਂ ਸੋਚੇ ਕਿ ਇੱਥੇ ਫ੍ਰੀ ਹੋ ਰਿਹਾ ਤੇ ਅਸੀਂ ਐਕਸ-ਰੇ ਕਰਾਈਏ ਠੀਕ ਹੈ ਐਡਵਾਈਸ ਲੈਣੀ ਹੈ ਤਾਂ ਪੁਰਾਣੇ ਐਕਸਰੇ ਨਾਲ ਸਾਨੂੰ ਕੰਪੇਅਰ ਕਰਨਾ ਪੈਂਦਾ ਤੇ ਐਵਾਈਜ਼ਬਲ ਹੈ ਕਿ ਪੁਰਾਣਾ ਰਿਕਾਰਡ ਮੈਡੀਕਲ ਰਿਕਾਰਡ ਐਕਸਰੇ ਰਿਕਾਰਡ ਅਲਟਰਾਸਾਉਂਡ ਐਮ ਆਰ ਆਈ ਸੀਟੀ ਨਾਲ ਕੈਰੀ ਕਰ। ਥੈਂਕ ਯੂ। ਜੀ ਸਰ ਇਹਦੀ ਖਾਸ ਕੀ ਐਡਵਾਈਸ ਕਾਸਟ ਦੀ ਕਾਸਟ ਦੀ ਉਹਨਾਂ। ਉਹਦੇ ਟੀਮ ਵਿੱਚ ਤੁਸੀਂ ਰੋਬੋਟ ਜੀ ਕੰਮ ਕਰਦੇ ਆਏ। ਰੋਬੋਟਿਕ ਟੈਕਨੀਕ ਬਾਰੇ ਜੇ ਸੰਗੇ ਕਨਵਿੰਸ ਕਰਾਂਗੇ ਅਗਰ ਉਹਨਾਂ ਨੂੰ ਸਰਜਰੀ ਦੀ ਜ਼ਰੂਰਤ ਹੈ ਉਹਨੂੰ ਫਾਇਦੇ ਦੱਸਾਂਗੇ ਕਿ ਰੋਬੋਟਿਕ ਦੇ ਕਿੰਨੇ ਫਾਇਦੇ ਹੁੰਦੇ ਐ। ਐਕਚੁਅਲੀ ਪੇਸ਼ੈਂਟ ਦੀ ਚੋਇਸ ਰਹਿੰਦੀ ਐ ਕਿ ਮੈਂ ਸਟੈਂਡਰਡ ਸਰਜਰੀ ਕਰਾਣੀ ਐ ਜਾਂ ਰੋਬੋ ਔਰ ਜੋ نیوز ਇੱਕ ਦੂਜੇ ਤੋਂ ਸਮਝਦੇ ਹੈ ਜੋ ਇੱਕ ਦੂਜੇ ਦੀ સલાਹ ਲੈਂਦੇ ਹੈ ਜਾਂ ਕਈ ਸਲਾਹਕਾਰ ਮਿਲ ਜਾਂਦੇ ਹੈ ਕਿ ਰੋਬੋਟਿਕ ਕਰਾਣੀ ਚਾਹੀਦੀ ਹੈ ਨਹੀਂ ਕਰਾਣੀ ਚਾਹੀਦੀ ਹੈ ਤੋਂ ਗਲਤ ধারণা ਤੋਂ ਬਚ ਲੈ ਅੱਜੀ ਕੱਲ ਮੈਂ ਡਾਕਟਰ ਵਿਸ਼ਵਦੀਪ ਗੋਇਲ Amazon Latin SBU Head for Ajana and Namalisa Hospitals for Fortis ਸੋ ਮੈਂ ਬਹੁਤ ਬਧਨਵਾਦਿੰਦਾ ਆਪਣੇ ਸਾਰੇ ਮੀਡੀਆ ਦੇ ਸਾਥੀਆਂ ਦਾ ਕਿ ਜਿਹੜੇ ਤੁਸੀਂ ਅੱਜ ਇੱਥੇ ਆਏ ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜਿਹੜਾ ਆਰਥੋਪੈਡਿਕ ਦੇ ਵਿੱਚ ਜਿਹੜੀ ਫੋਟਸ ਲੁਧਿਆਣਾ ਵੱਲੋਂ ਜਿਹੜੀ ਪਹਿਲ ਕੀਤੀ ਗਈ ਹੈ ਨੇ ਰਿਗਾਰਡਿੰਗ ਸਾਡੀ ਚੈਟ ਟੈਕਨੋਲੋਜੀ ਹੈ ਚਾਹੇ ਨੰਬਰ ਆਫ ਸਰਜਰੀਜ਼ ਅਸੀਂ ਕਰ ਰਹੇ ਹਾਂ ਤੇ ਉਹਦੇ ਬਾਰੇ ਜਾਣਕਾਰੀ ਦਿੰਦੀ ਸੀ ਪ੍ਰੈਸ ਕਾਨਫਰੰਸ ਕੀਤੀ ਹੈ ਫੋਟਸ ਲੁਧਿਆਣਾ ਜਿਹੜਾ ਪਹਿਲਾ ਹਸਪੀਟਲ ਹੈ ਸ਼ਹਿਰ ਦੇ ਵਿੱਚ ਜਿਹਦੇ ਕੋਲ ਦੋ ਰੋਬੋਟਿਕ ਸਿਸਟਮ ਨੇ ਜੋਇੰਟ ਰਿਪਲੇਸਮੈਂਟ ਵਾਸਤੇ ਖਾਸ ਕਰਕੇ ਨੀ ਜੁਆਇੰਟ ਰਿਪਲੇਸਮੈਂਟ ਦੀ ਆਪਾਂ ਗੱਲ ਕਰੀਏ ਤੇ ਇਹਦੇ ਵਿੱਚ ਕੀ ਬਹੁਤ ਮਹਾਰਤ ਹਾਸਲ ਕਰ ਚੁੱਕੇ ਹਾਂ ਅਸੀਂ ਸਾਡੇ ਕੋਲ ਬਹੁਤ ਹਾਈ ਕੈਲੀਬਰ ਡਾਕਟਰਸ ਸ਼ਹਿਕੀ ਜੀ ਕੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਮੈਸੇਜ ਪਹੁੰਚਾ ਸਕੀਏ ਕਿ ਲੋਕਾਂ ਨੂੰ ਟਾਈਮਲੀ ਆਪਣੀ ਜਿਹੜੀ ਹੈ ਕਿ ਪ੍ਰੋਬਲਮ ਨੂੰ ਆਈਡੈਂਟੀਫਾਈ ਕਰਨ ਤੇ ਉਹਦਾ ਸਹੀ ਟ੍ਰੀਟਮੈਂਟ ਕਰਾਇਆ ਜਾਵੇ ਇਸੇ ਵਿੱਚ ਇੱਕ ਪਹਿਲ ਕਰਦੇ ਹੋਏ ਫੋਟਸ ਵੱਲੋਂ 17 ਤਰੀਕ ਨੂੰ ਇੱਕ ਜੁਆਇੰਟ ਰਿਪਲੇਸਮੈਂਟ ਲਈ ਗੋਡਿਆਂ ਦੇ ਬਦਲਣ ਲਈ ਜਿਹੜਾ ਪੇਸ਼ੈਂਟ ਨੂੰ ਸਲਾਹ ਦਿੱਤੀ ਗਈ ਉਹਨਾਂ ਵਾਸਤੇ ਇੱਕ ਫ੍ਰੀ ਮੈਡੀਕਲ ਕੈਂਪ ਕੀਤਾ ਜਾ ਰਿਹਾ ਹੈ ਜਿੱਦੇ ਵਿੱਚ ਕੀ ਜੀ ਕੀ ਡਾਕਟਰ ਸਾਹਿਬ ਨਾਲ ਸਾਡੀ ਉਹਨਾਂ ਦੀ ਸਲਾਹ ਹੋ ਸਕਦੀ ਹੈ ਉਹ ਤੋਂ ਬਾਅਦ ਜੇ ਕਿਸੇ ਪੇਸ਼ੈਂਟ ਨੂੰ ਐਕਸ-ਰੇ ਦੀ ਲੋੜ ਹੈ ਤਾਂ ਫ੍ਰੀ ਐਕਸ-ਰੇ ਵੀ ਹੋਏਗਾ ਫਿਜ਼ੀਓਥੈਰੇਪੀ ਦੀ ਜਿਹੜੇ ਪੇਸ਼ੈਂ ਯਾਨਕਿ ਜੇ ਤੁਸੀਂ ਦੱਸਿਆ ਦੰ ਲਿਆ ਲਕਿ ਲੋਕ ਜਿਹੜੇ ਹੈਗੇ ਕਿ ਟਾਈਮਲੀ ਆਪਣੀ ਪ੍ਰੋਬਲਮ ਆਈਡੈਂਟੀਫਾਈ ਕਰਨ ਤੇ ਉਹਦਾ ਸਹੀ ਇਲਾਜ ਕਰਾਇਆ ਜਾਵੇ ਅਜੀ ਕਾ ਜਿਹੜਾ ਫੋਟੇਸ ਦਾ ਇੱਕ ਇੰਡਰਵਰ ਹੈ ਕਿ ਜਿੱਕੇ ਅਸੀਂ ਕਹਿੰਨੇ ਆ ਕਿ ਜਿੱਕੇ ਹਰ ਬਿਸ਼ ਨੂੰ ਸਰਜਰੀ ਦੀ ਲੋੜ ਨਹੀਂ ਹੈ ਇਹ ਵੀ ਸਾਡੇ ਇੱਕ ਕੈਂਪੇਨ ਇੰਡਰਵਰ ਹੈ ਕਿ ਜਿੱਕੇ ਲੋਕਾਂ ਚ ਅਵੇਰਨੈਸ ਹੋਵੇ ਕਿ ਜਿੱਕੇ ਕਦੋਂ ਤੁਹਾਨੂੰ ਆਪਰੇਸ਼ਨ ਦੀ ਲੋੜ ਹੈ ਤੇ ਕਦੋਂ ਤੁਹਾਨੂੰ ਮੈਡੀਕਲ ਟਰੀਟਮੈਂਟ ਨਾਲ ਜਾਂ ਫਿਜ਼ੀਓਥੈਰੇਪੀ ਨਾਲ ਜਾਂ ਐਕਸਰਸਾਈਜ਼ ਨਾਲ ਤੁਸੀਂ ਆਪਣੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹੋ ਤੇ ਇਸ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਲੋਕਾਂ ਤੱਕ ਮੈਸੇਜ ਦੇਣਾ ਚਾਹਾਂਗੇ ਕਿ 17 ਨਵੰਬਰ ਦਿਨ ਐਤਵਾਰ ਨੂੰ ਤੁਸੀਂ ਫੋਟੇਸ ਹਸਪਤਲ ਚੰਡੀਗੜ੍ਹ ਉਹਨੂੰ ਫੁੱਟ ਦਿਆਣਾ ਵਿਖੇ ਆ ਕੇ ਆਪਣੀ ਗੋਡਿਆਂ ਦੀ ਪ੍ਰੋਬਲਮਸ ਵਾਸਤੇ ਸਾਡੇ ਡ ਸੀ ਟੂ ਟਾਈਮਿੰਗ ਸਵੇਰੇ 10:00 ਤੋਂ ਲੈ ਕੇ ਇਕੋ ਇਸ ਤੱਕ ਦਾ ਟਾਈਮਿੰਗ ਰਹੇਗਾ। ਜਦ ਜੇ ਸਟੇਟੋਡ ਜਾਂ ਇੰਜੈਕਸ਼ਨ ਆਦਾਂ ਵਰਤ ਲੇ। ਦੇਖੋ ਇਹਦੇ ਵਿੱਚ ਆਪਣੇ ਅਲੱਗ-ਅਲੱਗ ਤਰ੍ਹਾਂ ਦੇ ਇੰਜੈਕਸ਼ਨ ਹੁੰਦੇ ਨੇ। ਸਿਰ ਇੱਕ ਆਮਤਾਰਨਾ ਹੈ ਕਿ ਜਿਸ ਕਿਸ ਵੀ ਜਿਹੜਾ ਹਰ ਇੰਜੈਕਸ਼ਨ ਇਸ ਸਟੀਰੋਇਡ ਹੈ ਤੇ ਹਰ ਪੀਸ਼ੇਂਟ ਵਿੱਚ ਫਾਇਦਾ ਹੋ ਸਕਦਾ ਐਦਾਂ ਨਹੀਂ ਹੈ। ਕੁਝ ਸਪੈਸਿਫਿਕ ਕੇਸਿਸ ਹੁੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਕਿ ਜਿਹੀ ਇਸ ਤਰ੍ਹਾਂ ਦੇ ਇੰਜੈਕਸ਼ਨ ਦਾ ਕੋਈ ਫਾਇਦਾ ਹੋ ਸਕਦਾ ਹੈ ਜਾਂ ਟਰੀਟਮੈਂਟ ਦਾ ਫਾਇਦਾ ਹੋ ਸਕਦਾ ਹੈ। ਉਹਦੇ ਲਈ ਮੈਂ ਡਾਕਟਰ ਸਜੀਮਨ ਸਾਡੇ ਨਾਲ ਲਹਗੇ ਮਨੋਂ ਰਿਕਵੈਸਟ ਕਰੂੰਗਾ ਵੀ ਉਹ ਥੋੜਾ ਜਿਹਾ ਗਾਈਡ ਕਰਨ ਕਿ ਜੀ ਕਿ ਕਿਹ